ਉਹ ਤੇਰੇ ਹਾਕੀ ਉੱਤੇ ਨਾਨਕ ਨੇ
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਦੇ ਵਿੱਚ ਖੇਡ ਕੇ ਆਏ ਹੋ, ਥੋੜ੍ਹੀ ਜਾਣਕਾਰੀ ਦਿਓ।
ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜ੍ਹੀ ਜਾਣਕਾਰੀ ਦੇ ਦਿਓ, ਕਦੋਂ ਦੇ ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ DAV college ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ।
ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, YFC club Jaito Sarja ਨੂੰ, ਕਿ ਇਹ ਸਾਡਾ ਵੀਰ ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਸਰਪੰਚ, ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ DC ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ, ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ। ਤੇ ਇਹਦੀ ਮਦਦ ਅਸੀਂ ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ 2-4 ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ RCF ਵਿੱਚ ਜਾਂ ਕਿਤੇ ਹੋਰ ਪਾਸੇ, DC ਸਾਹਿਬ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਨਾਲ ਖੇਡੇ।